ਤੁਸੀਂ ਸਵੇਰੇ ਉੱਠੋ ਤੇ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਜਿਵੇਂ ਅੱਜ ਸੂਰਜ ਚੜ੍ਹਨਾ ਹੀ ਭੁੱਲ ਗਿਆ ਹੋਵੇ। ਬਾਹਰ ਨਹੀਂ, ਤੁਹਾਡੇ ਅੰਦਰ। ਬਾਹਰੀ ਦੁਨੀਆ 'ਚ ਤਾਂ ਸਭ ਕੁਝ ਵਧੀਆ ਚੱਲ ਰਿਹਾ, ਲੋਕ ਇੰਜੋਏ ਕਰ ਰਹੇ ਨੇ ਆਪਣੀ ਆਪਣੀ ਲਾਈਫ ਨੂੰ, ਮੁਸਕਰਾ ਰਹੇ ਨੇ, ਪਰ ਤੁਹਾਡੇ ਅੰਦਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਸਭ ਕੁਝ ਖਾਲੀ ਖਾਲੀ ਹੋਵੇ। ਇਹ ਸਿਰਫ ਉਦਾਸੀ ਨਹੀਂ, ਇਹ ਡਿਪਰੈਸ਼ਨ ਹੈ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਅਜਿਹੇ ਟੌਪਿਕ ਬਾਰੇ ਗੱਲਬਾਤ ਕਰਾਂਗੇ ਜੋ ਚੁੱਪਚਾਪ ਦੋ ਸੌ ਅੱਸੀ ਮਿਲੀਅਨ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਆਉਂਦਾ, ਡਿਪਰੈਸ਼ਨ। ਇਹ ਸਿਰਫ ਗਿਣਤੀ ਦੀ ਗੱਲ ਨਹੀਂ, ਇਹ ਅਸਲ ਲੋਕਾਂ ਦੀ ਅਸਲ ਜ਼ਿੰਦਗੀ ਦੀ ਗੱਲ ਹੈ। ਡਿਪਰੈਸ਼ਨ ਕਿਸੇ ਨੂੰ ਵੀ ਹੋ ਸਕਦਾ ਹੈ। ਇਹ ਤੁਹਾਡੇ ਬਿਲਕੁਲ ਨਾਲ ਬੈਠੇ ਵਿਅਕਤੀ ਨੂੰ ਵੀ ਹੋ ਸਕਦਾ ਹੈ, ਇਹ ਤੁਹਾਨੂੰ ਵੀ ਹੋ ਸਕਦਾ ਹੈ, ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੂੰ ਵੀ ਹੋ ਸਕਦਾ, ਤੁਹਾਡੇ ਕਿਸੇ ਆਪਣੇ ਦੋਸਤ ਨੂੰ ਵੀ ਹੋ ਸਕਦਾ ਹੈ। ਚਲੋ ਇੱਕ ਕਹਾਣੀ ਦੱਸਦਾ। ਇੱਕ ਬੰਦਾ ਸੀ, ਉਹਦੇ ਕੋਲ ਚੰਗੀ ਨੌਕਰੀ ਸੀ, ਚੰਗਾ ਪਰਿਵਾਰ ਸੀ, ਚੰਗੇ ਦੋਸਤ ਮਿੱਤਰ ਸੀਗੇ ਤੇ ਪਿਆਰ ਕਰਨ ਵਾਲੇ ਮਾਪੇ ਵੀ ਸੀਗੇ। ਲੋਕ ਉਹਨੂੰ ਕਹਿੰਦੇ ਸੀਗੇ ਕਿ ਤੂੰ ਬਹੁਤ ਲੱਕੀ ਹੈ, ਤੇਰੀ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਹੈ। ਪਰ ਅੰਦਰੋਂ ਅੰਦਰੀ ਉਹ ਇੱਕ ਅਜਿਹੀ ਧੁੰਦ ਦੇ ਵਿੱਚ ਫਸਿਆ ਹੋਇਆ ਸੀਗਾ ਜਿੱਥੋਂ ਨਿਕਲਣਾ ਉਹਦੇ ਲਈ ਬਹੁਤ ਮੁਸ਼ਕਿਲ ਸੀ। ਉਹਨੂੰ ਹੱਸਣਾ ਬਹੁਤ ਭਾਰੀ ਲੱਗਦਾ ਸੀ। ਉਹਨੂੰ ਇੱਕ ਇੱਕ ਦਿਨ ਐਵੇਂ ਲੱਗਦਾ ਸੀਗਾ ਜਿਵੇਂ ਹਰ ਰੋਜ਼ ਉਹ ਇੱਕ ਨਵੀਂ ਪਹਾੜੀ ਦੀ ਚੋਟੀ ਤੇ ਚੜ੍ਹ ਰਿਹਾ ਹੋਵੇ। ਉਹ ਬੰਦਾ ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ, ਜਾਂ ਫਿਰ ਤੁਹਾਡਾ ਕੋਈ ਆਪਣਾ ਵੀ ਹੋ ਸਕਦਾ। ਡਿਪਰੈਸ਼ਨ ਕਿਸੇ ਵੀ ਉਮਰ ਦੇ ਕਿਸੇ ਵੀ ਛੋਟੇ ਜਾਂ ਵੱਡੇ ਵਿਅਕਤੀ ਨੂੰ ਹੋ ਸਕਦਾ। ਇਹ ਨਾ ਤਾਂ ਤੁਹਾਡੀ ਜਾਇਦਾਦ ਦੇਖਦਾ, ਨਾ ਤੁਹਾਡੀ ਅਕਲ ਦੇਖਦਾ ਤੇ ਨਾ ਹੀ ਤੁਹਾਡੀ ਸਮਾਜਿਕ ਪੋਜੀਸ਼ਨ ਦੇਖਦਾ। ਇਹ ਕਿਸੇ ਨੂੰ ਵੀ ਹੋ ਸਕਦਾ। ਡਿਪਰੈਸ਼ਨ ਅਸਲ 'ਚ ਹੈ ਕੀ? ਅਸੀਂ ਆਮ ਤੌਰ ਤੇ ਇਹ ਸੋਚ ਲੈਂਦੇ ਹਾਂ ਕਿ ਚਲੋ ਹੌਲੀ-ਹੌਲੀ ਸਭ ਕੁਝ ਠੀਕ ਹੋ ਜੂ। ਨਿਰਾਸ਼ਾ ਤਾਂ ਹਰੇਕ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਆਉਂਦੀ ਹੀ ਹੈ, ਹਰੇਕ ਵਿਅਕਤੀ ਕਿਤੇ ਨਾ ਕਿਤੇ ਨਿਰਾਸ਼ ਤਾਂ ਹੁੰਦਾ ਹੀ ਹੈ। ਪਰ ਡਿਪਰੈਸ਼ਨ ਸਿਰਫ ਨਿਰਾਸ਼ਾ ਜਾਂ ਉਦਾਸੀ ਨਹੀਂ ਹੈ, ਇਹ ਸਦਾ ਅੰਦਰ ਰਹਿਣ ਵਾਲਾ ਇੱਕ ਇਕੱਲਾਪਣ, ਖਾਲੀਪਣ ਹੈ। ਜਦੋਂ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚੋਂ ਖੁਸ਼ੀ ਲੱਭਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਨੂੰ ਖੁਸ਼ੀ ਮਹਿਸੂਸ ਹੀ ਨਹੀਂ ਹੁੰਦੀ। ਕਈ ਵਾਰ ਦਿਨ, ਹਫ਼ਤੇ, ਮਹੀਨੇ ਹੀ ਨਹੀਂ, ਸਾਲਾਂ ਤੱਕ ਤੁਸੀਂ ਇਸੇ ਤਰ੍ਹਾਂ ਦੀ ਇੱਕ ਉਲਝਣ ਤਾਣੀ 'ਚ ਫਸੇ ਰਹਿੰਦੇ ਹੋ। ਪਰ ਡਿਪਰੈਸ਼ਨ ਕੋਈ ਕਮਜ਼ੋਰੀ ਨਹੀਂ ਹੈ, ਇਹ ਇੱਕ ਸਮੱਸਿਆ ਹੈ। ਜਿਵੇਂ ਸਾਨੂੰ ਸਰੀਰਕ ਸਮੱਸਿਆ ਹੋ ਜਾਂਦੀ ਹੈ, ਉਸੇ ਤਰ੍ਹਾਂ ਇੱਕ ਦਿਮਾਗੀ ਸਮੱਸਿਆ ਹੈ। ਜਿਸ ਤਰ੍ਹਾਂ ਅਸੀਂ ਸਰੀਰਕ ਸਮੱਸਿਆ ਨੂੰ ਸਹੀ ਕਰ ਸਕਦੇ ਹਾਂ, ਉਸੇ ਤਰ੍ਹਾਂ ਦਿਮਾਗੀ ਸਮੱਸਿਆ ਨੂੰ ਵੀ ਅਸੀਂ ਠੀਕ ਕਰ ਸਕਦੇ ਹਾਂ। ਡਿਪਰੈਸ਼ਨ ਦੀ ਸਮੱਸਿਆ ਦੇ ਵਿੱਚ ਸਾਡੇ ਦਿਮਾਗ ਦੀ ਕੈਮਿਸਟਰੀ, ਸਾਡੇ ਹਾਰਮੋਨਸ ਜਾਂ ਸਾਡੇ ਜੈਨੇਟਿਕਸ ਬਹੁਤ ਵੱਡਾ ਰੋਲ ਨਿਭਾਉਂਦੇ ਨੇ, ਪਰ ਇਹਦੇ ਨਾਲ ਨਾਲ ਹੀ ਸਾਡੀ ਆਪ ਦੀ ਸੋਚ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ। ਪਰ ਕਿਉਂਕਿ ਡਿਪਰੈਸ਼ਨ ਐਕਸ-ਰੇ ਵਿੱਚ ਨਹੀਂ ਆਉਂਦਾ, ਇਹ ਬਲੱਡ ਰਿਪੋਰਟਾਂ ਦੇ ਵਿੱਚ ਨਹੀਂ ਆਉਂਦਾ, ਇਸ ਲਈ ਸਮਾਜ ਇਸ ਨੂੰ ਮੰਨਣ ਤੋਂ ਹੀ ਇਨਕਾਰ ਕਰ ਦਿੰਦਾ, ਪੱਲਾ ਝਾੜ ਦਿੰਦਾ ਕਿ ਇਸ ਤਰ੍ਹਾਂ ਦੀ ਕੋਈ ਸਮੱਸਿਆ ਹੁੰਦੀ ਹੀ ਨਹੀਂ। ਇੱਕ ਮਿੰਟ ਲਈ ਸੋਚੋ, ਜੇ ਕਿਸੇ ਦੀ ਲੱਤ ਦੀ ਹੱਡੀ ਟੁੱਟੀ ਹੋਵੇ ਤੇ ਤੁਸੀਂ ਉਹਨੂੰ ਕਹੋ ਕਿ ਤੂੰ ਉੱਠ ਕੇ ਭੱਜ ਲੈ, ਇਹ ਹੌਲੀ ਹੌਲੀ ਠੀਕ ਹੋ ਜਾਊਗੀ, ਤੂੰ ਤੁਰਦਾ ਰਹਿ, ਤੂੰ ਪੈ ਨਾ, ਤੂੰ ਰੈਸਟ ਨਾ ਕਰ, ਤੂੰ ਇਹਦੇ ਇਲਾਜ ਨਾ ਕਰਵਾ। ਕੀ ਇਹ ਕੋਈ ਅਕਲਮੰਦੀ ਵਾਲੀ ਗੱਲ ਹੋਊਗੀ? ਬਿਲਕੁਲ ਨਹੀਂ ਨਾ। ਇਸੇ ਤਰ੍ਹਾਂ ਹੀ ਜਦੋਂ ਕੋਈ ਬੰਦਾ ਡਿਪਰੈਸ਼ਨ ਨਾਲ ਲੜ ਰਿਹਾ ਹੁੰਦਾ, ਅਸੀਂ ਉਸ ਨੂੰ ਕਹਿੰਦੇ ਹਾਂ ਕਿ ਤੂੰ ਮਾੜਾ ਨਾ ਸੋਚ, ਤੂੰ ਚੰਗਾ ਸੋਚ, ਤੂੰ ਖੁਸ਼ ਰਿਹਾ ਕਰ। ਜਦੋਂ ਅਸੀਂ ਖੁਸ਼ ਰਿਹਾ ਕਰ ਕਹਿੰਦੇ ਹਾਂ ਤਾਂ ਉਹ ਵਿਅਕਤੀ ਨੂੰ ਹੌਸਲਾ ਮਿਲਣ ਦੀ ਬਜਾਏ ਉਹ ਹੋਰ ਕਮਜ਼ੋਰ ਮਹਿਸੂਸ ਕਰਦਾ, ਕਿਉਂਕਿ ਉਹ ਪਹਿਲਾਂ ਇਹ ਸਾਰੀਆਂ ਕੋਸ਼ਿਸ਼ਾਂ ਕਰ ਚੁੱਕਿਆ ਹੁੰਦਾ, ਉਹ ਖੁਸ਼ੀ ਲੱਭਣ ਦੀ ਬਹੁਤ ਕੋਸ਼ਿਸ਼ ਕਰ ਚੁੱਕਿਆ ਹੁੰਦਾ, ਖੁਸ਼ ਰਹਿਣ ਦੀ ਕੋਸ਼ਿਸ਼ ਕਰ ਚੁੱਕਿਆ ਹੁੰਦਾ, ਉਹਨਾਂ ਸਾਰਿਆਂ ਦੇ ਵਿੱਚੋਂ ਨਾਕਾਮ ਹੁੰਦਾ ਹੈ, ਤਾਂ ਹੀ ਉਹ ਜਾ ਕੇ ਡਿਪਰੈਸ਼ਨ ਦੇ ਉਸ ਜਾਲ ਦੇ ਵਿੱਚ ਫਸ ਜਾਂਦਾ ਹੈ। ਸੋ ਸਾਨੂੰ ਉਸ ਨੂੰ ਇਸ ਤਰ੍ਹਾਂ ਦੀਆਂ ਸਲਾਹਾਂ ਦੇਣੇ ਨਾਲੋਂ ਉਸ ਨੂੰ ਜੱਜ ਕਰਨ ਦੀ ਬਜਾਏ ਉਸ ਦੀ ਸੁਣਨੀ ਚਾਹੀਦੀ ਹੈ, ਉਸ ਨੂੰ ਸਮਝਣਾ ਚਾਹੀਦਾ, ਉਸ ਦੀ ਪ੍ਰੋਬਲਮ ਨੂੰ ਸਮਝਣਾ ਚਾਹੀਦਾ ਹੈ। ਬੇਸ਼ੱਕ ਸਾਨੂੰ ਦੇਖਣ ਦੇ ਵਿੱਚ ਲੱਗਦਾ ਹੋਵੇ ਕਿ ਉਹ ਤਾਂ ਬਹੁਤ ਛੋਟੀ ਪ੍ਰੋਬਲਮ ਹੈ, ਪਰ ਜਿਹੜਾ ਬੰਦਾ ਡਿਪਰੈਸ਼ਨ ਦੇ ਵਿੱਚ ਹੁੰਦਾ ਉਹਨੂੰ ਛੋਟੀ ਤੋਂ ਛੋਟੀ ਪ੍ਰੋਬਲਮ ਵੀ ਬਹੁਤ ਵੱਡੀ ਲੱਗਣ ਲੱਗ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਸਾਨੂੰ ਉਹਦੀ ਪ੍ਰੋਬਲਮ ਨੂੰ ਸਮਝਣਾ ਚਾਹੀਦਾ ਤਾਂ ਕਿ ਉਹਨੂੰ ਇਹ ਅਹਿਸਾਸ ਹੋਵੇ ਕਿ ਸਾਹਮਣੇ ਵਾਲਾ ਮੈਨੂੰ ਸਮਝ ਰਿਹਾ ਹੈ, ਮੇਰੀ ਸੁਣ ਰਿਹਾ ਹੈ। ਇਹ ਅਹਿਸਾਸ ਉਸਦੇ ਅੰਦਰੋਂ ਪੈਦਾ ਹੋਣਾ ਚਾਹੀਦਾ। ਦੂਜੀ ਚੀਜ਼ ਹੋਣੀ ਚਾਹੀਦੀ ਹੈ ਕਿ ਹਮੇਸ਼ਾ ਉਸਨੂੰ ਇਹ ਕਹਿਣਾ ਚਾਹੀਦਾ, ਇਹ ਚਾਰ ਸ਼ਬਦ ਜਿਹੜੇ ਮੈਂ ਦੱਸਣ ਲੱਗਿਆ, ਕਿ ਮੈਂ ਤੇਰੇ ਨਾਲ ਹਾਂ। ਜਦੋਂ ਤੁਸੀਂ ਇਸ ਕਿਸੇ ਨੂੰ ਕਹਿੰਦੇ ਆ ਨਾ ਕਿ ਮੈਂ ਤੇਰੇ ਨਾਲ ਆ, ਤਾਂ ਉਹ ਬੰਦਾ ਹੌਸਲਾ ਮਹਿਸੂਸ ਕਰਦਾ ਹੈ। ਬੇਸ਼ੱਕ ਅਸੀਂ ਉਹਦੀ ਕੋਈ ਪ੍ਰੈਕਟੀਕਲੀ ਕੋਈ ਮਦਦ ਚਾਹੇ ਨਾ ਕਰ ਸਕਦੇ ਹੋਈਏ, ਪਰ ਇੰਨਾ ਕਹਿਣ ਨਾਲ ਹੀ ਉਹ ਵਿਅਕਤੀ ਨੂੰ ਇੱਕ ਅਲੱਗ ਤਰ੍ਹਾਂ ਦੀ ਹੌਸਲਾ ਮਿਲਦਾ ਹੈ, ਕਿਉਂਕਿ ਇਹ ਸ਼ਬਦ ਬੜੇ ਪਾਵਰਫੁਲ ਨੇ। ਜਦੋਂ ਤੁਹਾਨੂੰ ਵੀ ਕਦੇ ਇਹ ਮਿਲਦਾ ਨਾ ਕਿ ਤੁਹਾਡੇ ਨਾਲ ਕੋਈ ਖੜ੍ਹਾ ਹੈ ਬੈਕ 'ਤੇ, ਤਾਂ ਤੁਹਾਡਾ ਹੌਸਲਾ ਕੁਛ ਹੋਰ ਹੀ ਹੁੰਦਾ ਹੈ। ਸੋ ਜੇ ਕੋਈ ਵੀ ਬੰਦਾ ਤੁਹਾਨੂੰ ਇਹ ਲੱਗਦਾ ਕਿ ਮੈਂਟਲ ਹੈਲਥ ਪ੍ਰੋਬਲਮ ਨਾਲ ਜੂਝ ਰਿਹਾ, ਤਾਂ ਉਹਨੂੰ ਹਮੇਸ਼ਾ ਇਹ ਚੀਜ਼ ਹੌਸਲਾ ਦਿਵਾਓ ਕਿ ਮੈਂ ਹਮੇਸ਼ਾ ਤੇਰੇ ਨਾਲ ਹਾਂ। ਸਾਡਾ ਦਿਮਾਗ ਬੜੀ ਅਜੀਬ ਮਸ਼ੀਨ ਦੀ ਤਰ੍ਹਾਂ ਕੰਮ ਕਰਦਾ। ਸਾਡੇ ਦਿਮਾਗ ਤੇ ਸਾਡੇ ਸਰੀਰ ਦੇ ਅੰਦਰ ਕੁਝ ਰਸਾਇਣ ਹੁੰਦੇ ਨੇ, ਸੈਰਾਟੋਨਿਨ ਤੇ ਡੋਪਾਮਾਈਨ ਵਰਗੇ। ਜਦੋਂ ਇਹਨਾਂ ਦੇ ਵਿੱਚ ਅਨਬੈਲੈਂਸ ਹੁੰਦਾ ਨਾ, ਜਦੋਂ ਇਹਨਾਂ ਦਾ ਬੈਲੈਂਸ ਵਿਗੜ ਜਾਂਦਾ, ਤਾਂ ਉਦੋਂ ਸਾਡਾ ਜ਼ਿੰਦਗੀ ਜੀਣ ਦਾ ਜਿਹੜਾ ਸਵਾਦ ਹੈ ਉਹ ਖਤਮ ਹੋ ਜਾਂਦਾ ਹੈ। ਸਾਨੂੰ ਜ਼ਿੰਦਗੀ ਬਿਲਕੁਲ ਬੇਮਤਲਬ ਲੱਗਣ ਲੱਗ ਜਾਂਦੀ ਹੈ, ਪਰ ਇਸ 'ਤੇ ਠੀਕ ਹੋਣ ਦੀ ਸੰਭਾਵਨਾ ਹੁੰਦੀ ਹੈ। ਬਸ ਲੋੜ ਹੈ ਸਹੀ ਤਰੀਕੇ ਦੇ ਟੂਲ ਇਸਤੇਮਾਲ ਕਰਨ ਦੇ, ਚਾਹੇ ਕੋਈ ਥੈਰੇਪੀ ਹੋਵੇ, ਕਾਉਂਸਲਿੰਗ ਹੋਵੇ, ਜਾਂ ਫਿਰ ਤੁਸੀਂ ਕਿਸੇ ਆਪਣੇ ਨਾਲ ਖੁੱਲ੍ਹ ਕੇ ਗੱਲ ਕਰਨਾ ਹੋਵੇ। ਜੇ ਤੁਸੀਂ ਡਿਪਰੈਸ਼ਨ ਤੋਂ ਛੁਟਕਾਰਾ ਪਾਉਣਾ ਹੈ ਤਾਂ ਤੁਹਾਨੂੰ ਆਪਣਾ ਲਾਈਫ ਸਟਾਈਲ ਚੇਂਜ ਕਰਨਾ ਪਊਗਾ, ਤੁਹਾਨੂੰ ਆਪਣੇ ਸੋਚਣ ਦਾ ਤਰੀਕਾ ਚੇਂਜ ਕਰਨਾ ਪਊਗਾ, ਤੁਹਾਨੂੰ ਆਪਣਾ ਨਜ਼ਰੀਆ ਚੇਂਜ ਕਰਨਾ ਪਊਗਾ, ਤੁਹਾਨੂੰ ਕਿਸੇ ਦੀ ਸਲਾਹ ਲੈਣੀ ਪਊਗੀ, ਤੁਹਾਨੂੰ ਕਿਸੇ ਕੋਲ ਆਪਣਾ ਪੂਰਾ ਦਿਲ ਖੋਲ੍ਹ ਕੇ ਗੱਲ ਦੱਸਣੀ ਪਊਗੀ, ਤਾਂ ਕਿਤੇ ਜਾ ਕੇ ਇਹਨਾਂ ਚੀਜ਼ਾਂ ਦੇ ਹੱਲ ਨਿਕਲਣੇ ਸ਼ੁਰੂ ਹੋਣਗੇ। ਉਹਦੇ ਲਈ ਤੁਸੀਂ ਕਿਸੇ ਦੀ ਵੀ ਹੈਲਪ ਲੈ ਸਕਦੇ ਹੋ, ਚਾਹੇ ਕੋਈ ਤੁਹਾਡਾ ਦੋਸਤ ਹੋਵੇ, ਪਰਿਵਾਰਕ ਮੈਂਬਰ ਹੋਵੇ, ਜਾਂ ਕੋਈ ਥੈਰੇਪਿਸਟ ਹੋਵੇ, ਕਾਉਂਸਲਰ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਵੀ ਬੰਦਾ ਤੁਹਾਨੂੰ ਸਹੀ ਲੱਗਦਾ ਉਹਦੀ ਤੁਸੀਂ ਸਲਾਹ ਲੈ ਸਕਦੇ ਹੋ। ਇਹ ਡਿਪਰੈਸ਼ਨ ਬਾਰੇ ਗੱਲ ਕਰਨਾ, ਕਿਸੇ ਨੂੰ ਦੱਸਣਾ ਕੋਈ ਕਮਜ਼ੋਰੀ ਨਹੀਂ ਹੈ, ਸਗੋਂ ਇਹ ਬਹਾਦਰੀ ਹੈ।
ਕਮਜ਼ੋਰ ਉਹ ਹੈ ਜਿਹੜਾ ਨਹੀਂ ਦੱਸਦਾ, ਜਿਹਨੂੰ ਇਹ ਲੱਗਦਾ ਕਿ ਲੋਕ ਉਹਨੂੰ ਜੱਜ ਕਰਨਗੇ, ਉਹਦਾ ਮਜ਼ਾਕ ਉਡਾਉਣਗੇ। ਜਿਹੜਾ ਖੁੱਲ੍ਹ ਕੇ ਗੱਲ ਕਰ ਲੈਂਦਾ ਨਾ, ਉਹ ਇੱਕ ਸਟੈਪ ਅੱਗੇ ਵੱਧ ਲੈਂਦਾ। ਸਭ ਤੋਂ ਪਹਿਲਾ ਸਟੈਪ ਤਾਂ ਇਹੀ ਹੈ ਨਾ ਕਿ ਉਹਨੇ ਐਕਸੈਪਟ ਕਰ ਲਿਆ ਕਿ ਹਾਂ, ਮੈਨੂੰ ਇਹ ਪ੍ਰੋਬਲਮ ਹੈ, ਅੱਧੀ ਤਾਂ ਉੱਥੇ ਹੀ ਸੋਲਵ ਹੋ ਗਈ। ਉਹ ਤੋਂ ਬਾਅਦ ਜਦੋਂ ਉਹਨੇ ਖੁੱਲ੍ਹ ਕੇ ਗੱਲ ਕਰੀ ਤਾਂ ਉਹਦੀ ਅੱਧੀ ਪ੍ਰੋਬਲਮ ਹੋਰ ਸੋਲਵ ਹੋ ਗਈ। ਫਿਰ ਗੱਲ ਕਰਨ ਦੇ ਵਿੱਚ ਹਰੇਕ ਚੀਜ਼ ਦਾ ਹੱਲ ਮਿਲਦਾ ਏ। ਜਿੰਨਾ ਤੁਸੀਂ ਆਪਣੇ ਆਪ ਨੂੰ ਲੁਕੋ ਕੇ ਬੈਠੇ ਰਹੋਗੇ, ਲੋਕਾਂ ਤੋਂ ਡਰ ਕੇ ਬੈਠੇ ਰਹੋਗੇ, ਉਨਾ ਤੁਸੀਂ ਇਸ ਜਾਲ ਦੇ ਵਿੱਚ ਹੋਰ ਓਵਰ ਥਿੰਕਿੰਗ 'ਚ, ਹੋਰ ਡਿਪਰੈਸ਼ਨ 'ਚ ਉਲਝਦੇ ਜਾਓਗੇ। ਇੱਕ ਗੱਲ ਯਾਦ ਰੱਖੋ, ਜੇ ਤੁਸੀਂ ਡਿਪਰੈਸ਼ਨ ਨਾਲ ਜੂਝ ਰਹੇ ਹੋ ਤਾਂ ਤੁਸੀਂ ਇਕੱਲੇ ਨਹੀਂ ਹੋ। ਕਿਸੇ ਨਾਲ ਵੀ ਗੱਲ ਕਰੋ, ਚਾਹੇ ਬਹੁਤ ਥੋੜ੍ਹੇ ਸਮੇਂ ਲਈ ਗੱਲ ਕਰੋ। ਜੇਕਰ ਤੁਹਾਡੇ ਆਸ-ਪਾਸ ਕੋਈ ਬੰਦਾ ਡਿਪਰੈਸ਼ਨ 'ਚ ਜੂ ਜੂਝ ਰਿਹਾ ਏ, ਲੜ ਰਿਹਾ ਏ, ਤਾਂ ਉਸ ਨੂੰ ਜੱਜ ਨਾ ਕਰੋ, ਉਹਨੂੰ ਬਸ ਸੁਣੋ। ਜੋ ਉਹ ਤੋਂ ਗੱਲ ਕਹਿਣੀ ਚਾਹ ਰਿਹਾ ਉਹਨੂੰ ਸੁਣੋ, ਉਹਨੂੰ ਇਹ ਮਹਿਸੂਸ ਹੋਣ ਦਿਓ ਕਿ ਤੁਸੀਂ ਉਹਦੀ ਗੱਲ ਨੂੰ ਬਹੁਤ ਗੌਰ ਨਾਲ ਸੁਣ ਰਹੇ ਹੋ, ਜਿਹੜੀ ਕਿ ਉਹਦੀ ਪ੍ਰੋਬਲਮ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ, ਉਸ ਇਨਸਾਨ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਇਸ ਚੀਜ਼ ਦੇ ਸਹਾਰੇ ਦੀ ਉਸ ਬੰਦੇ ਨੂੰ ਬਹੁਤ ਲੋੜ ਹੁੰਦੀ ਹੈ ਜਿਹੜਾ ਮੈਂਟਲ ਹੈਲਥ ਦੇ ਨਾਲ ਜੂਝ ਰਿਹਾ, ਜਿਹੜੇ ਉਹਨਾਂ ਨੂੰ ਕਿਉਂਕਿ ਇਹ ਲੱਗਦਾ ਹੁੰਦਾ ਕਿ ਮੈਨੂੰ ਕੋਈ ਸਮਝਣ ਵਾਲਾ ਹੈ ਹੀ ਨਹੀਂ। ਜਦੋਂ ਅਸੀਂ ਉਹਨਾਂ ਨੂੰ ਇਹ ਮਹਿਸੂਸ ਕਰਾਵਾਂਗੇ ਨਾ ਕਿ ਅਸੀਂ ਤੁਹਾਨੂੰ ਸਮਝ ਰਹੇ ਹਾਂ, ਅਸੀਂ ਤੁਹਾਡੀ ਗੱਲ ਸੁਣ ਰਹੇ ਹਾਂ, ਆਪਾਂ ਰਲ ਕੇ ਹੱਲ ਤੱਕ ਪਹੁੰਚਾਂਗੇ, ਤਾਂ ਉਹ ਬੰਦੇ ਦੇ ਵਿੱਚ ਇੱਕ ਨਵਾਂ ਹੌਸਲਾ, ਨਵੀਂ ਉਮੀਦ ਪੈਦਾ ਹੁੰਦੀ ਹੈ। ਤੇ ਇੱਕ ਜਾਪਾਨ ਦੇ ਸੱਭਿਆਚਾਰ ਦੇ ਵਿੱਚ ਕਲਾ ਏ, ਜਦੋਂ ਕੋਈ ਕੋਈ ਵੀ ਬਰਤਨ ਟੁੱਟਦਾ ਨਾ, ਤਾਂ ਉਹਨੂੰ ਜਿਹੜੇ ਟੁੱਟੇ ਹੋਏ ਦੇ ਨਿਸ਼ਾਨ ਨੇ, ਉਹਨਾਂ ਨਿਸ਼ਾਨਾਂ ਨੂੰ ਨਾ ਸੋਨੇ ਦੇ ਨਾਲ ਜੋੜਦੇ ਨੇ। ਜਦੋਂ ਜੋੜ ਕੇ ਚੀਜ਼ ਇੱਕ ਆਰਟ, ਇੱਕ ਕਲਾ ਬਣਾਉਂਦੇ ਨੇ, ਤਾਂ ਉਹ ਹੋਰ ਖੂਬਸੂਰਤ ਤੇ ਮਹਿੰਗੀ ਤੇ ਸੋਹਣੀ ਬਣ ਕੇ ਸਾਹਮਣੇ ਆਉਂਦੀ ਹੈ। ਸੋ ਜਦੋਂ ਡਿਪਰੈਸ਼ਨ ਤੁਹਾਨੂੰ ਤੋੜਦਾ ਹੈ, ਤੁਹਾਡਾ ਦਿਲ ਤੋੜਦਾ ਹੈ, ਤੁਹਾਨੂੰ ਮਤਲਬ ਜ਼ਿੰਦਗੀ ਦੇ ਨਾਲੋਂ ਹੀ ਤੋੜ ਦਿੰਦਾ ਹੈ, ਤਾਂ ਜਿਹੜੇ ਉਹ ਟੁੱਟੇ ਹੋਏ ਨਿਸ਼ਾਨ ਨੇ ਨਾ, ਉਹਨਾਂ ਨੂੰ ਤੁਸੀਂ ਇੱਕ ਵਧੀਆ ਮਹਿੰਗੀਆਂ ਸੋਚਾਂ ਦੇ ਨਾਲ ਭਰ ਸਕਦੇ ਹੋ, ਇੱਕ ਨਵੀਂ ਕਲਾ ਤਿਆਰ ਕਰ ਸਕਦੇ ਹੋ ਤੇ ਇੱਕ ਨਵਾਂ ਇਨਸਾਨ ਬਣ ਕੇ ਦੁਨੀਆ ਦੇ ਸਾਹਮਣੇ ਆ ਸਕਦੇ ਹੋ। ਧੰਨਵਾਦ ਜੀ।